ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵੀ ਜਿਹੜਾ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ ਡਏ ਆ ਜੀ, ਉਹਨਾਂ ਦੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹੋ ਕਹਿਣਾ ਚਾਹੁੰਦੇ ਕਿ ਇਹ ਹਰ ਸਾਲ ਅਸੀਂ ਬੜੀ ਧੂਮ-ਧਾਮ ਨਾਲ ਮਨਾਉਂਦੇ ਆ ਤੇ ਬੜੀ ਉਤਸ਼ਾਹ ਨਾਲ ਇਹ ਮਨਾਇਆ ਜਾਂਦਾ ਵਾ। ਸਾਰੀ ਦੁਨੀਆ ਬੜੀ ਚਾਵਾਂ ਨਾਲ ਇਹਦਾ ਵੇਟ ਕਰਦੀ ਹੁੰਦੀ ਆ ਤੇ ਅੱਜ ਇਹ ਜਨਮ ਦਿਹਾੜਾ ਬੜੇ ਸ਼ੁਭ ਕਰਮਾਂ, ਬੜੇ ਸ਼ੁਭ ਦਿਨਾਂ ਨਾਲ ਮਨਾਇਆ ਜਾਂਦਾ ਹੈ, ਜਿਹਨੂੰ ਸਾਡੇ ਲਈ ਬਹੁਤ ਹੀ ਖਾਸ ਦਿਨ ਮੰਨਿਆ ਜਾਂਦਾ ਹੈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਲੰਗਰ ਲਗਾਉਂਦੇ ਜੀ?
ਇਹ ਜਦੋਂ
ਬਾਬਾ ਲਵਾਈ ਜਾਵੇ, ਜਦੋਂ ਬਾਬਾ ਲਵਾਵੇ ਉਦੋਂ ਲਾ ਦਈਦਾ।
ਹਾਂਜੀ, ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ। ਜੀ ਆਇਆਂ ਨੂੰ, ਪਹੁਵਿੰਡ ਜਾ ਰਹੀ ਸੰਗਤ ਨੂੰ ਬਹੁਤ ਬਹੁਤ ਜੀ ਆਇਆਂ ਨੂੰ ਜੀ। ਮਹਿਤਾ ਖਲ ਫੈਕਟਰੀ ਵੱਲੋਂ ਅੱਜ ਪਹੁਵਿੰਡ ਜਾ ਰਹੀ ਯਾਤਰਾ ਨਗਰ ਕੀਰਤਨ ਦੇ ਸਬੰਧ ਵਿੱਚ ਲੰਗਰ ਦੀ ਸੇਵਾ ਲਗਾਈ ਗਈ ਹੈ ਜੀ। ਸਮੂਹ ਸੰਗਤ ਨੂੰ ਜੀ ਆਇਆਂ, ਲੰਗਰ ਛਕ ਕੇ ਜਾਓ, ਗੁਰੂ ਘਰ ਹਾਜ਼ਰੀ ਜਾ ਕੇ ਪ੍ਰਵਾਨ ਹੋਵੇ ਤੁਹਾਡੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਸਭ ਨੂੰ ਲੱਖ ਲੱਖ ਵਧਾਈ ਜੀ। ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਲੰਗਰ ਲਗਾਇਆ ਗਿਆ। ਸਭ ਸੰਗਤਾਂ ਪ੍ਰਵਾਨ ਕਰਨ ਤੇ ਛਕ ਕੇ ਜਾਣ ਤੇ ਗੁਰੂ ਘਰ ਜਾ ਕੇ ਪ੍ਰਵਾਨ ਹੋਵੇ ਤੇ ਮੱਥਾ ਟੇਕਣ। ਮਹਾਰਾਜ ਇਸ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਸੰਗਤਾਂ ਨੂੰ ਖੁਸ਼ੀ ਬਖਸ਼ੇ ਤੇ ਲੰਗਰ ਲਗਾਇਆ ਜਾਵੇ। ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨਗਰ ਕੀਰਤਨ ਸਾਡੇ ਇਬਨ ਕਲਾਂ ਪਿੰਡ ਚੋਂ ਨਿਕਲਣਾ ਹੈ। ਉਹਦੇ ਇਵਜ਼ ਦੇ ਵਿੱਚ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਫਿਲਿੰਗ ਸਟੇਸ਼ਨ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ, ਲੰਗਰ ਲਾਇਆ। ਸਾਧ ਸੰਗਤ ਨੂੰ ਬੇਨਤੀ ਹੈ, ਲੰਗਰ ਛਕ ਕੇ ਜਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਵਿਦੇਸ਼ 'ਚ ਜਿਹੜੀਆਂ ਸੰਗਤਾਂ ਬੈਠੀਆਂ, ਉਹਨਾਂ ਨੂੰ
ਦੇਸ਼ ਵਿਦੇਸ਼ ਦੀ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਪੰਜਾਬ ਆਓ, ਪੰਜਾਬ ਦਾ ਮਾਹੌਲ ਦੇਖੋ ਕਿੰਨਾ ਖੁਸ਼ਹਾਲ ਹੈ, ਕਿੰਨਾ ਮਜ਼ੇਦਾਰ ਹੈ। ਅਸੀਂ ਸਾਰੇ ਬਾਬਾ ਜੀ ਦੀ ਰਜ਼ਾ ਦੇ ਵਿੱਚ ਬਹੁਤ ਖੁਸ਼ ਹਾਂ।
ਹੋਰ ਪੰਜਾਬ ਵਾਸੀਆਂ ਨੂੰ ਕੁਝ ਕਹਿਣਾ ਚਾਹੋਗੇ?
ਪੰਜਾਬ ਵਾਸੀਆਂ ਨੂੰ ਇਹੋ ਬੇਨਤੀ ਹੈ ਕਿ ਇਕਜੁੱਟ ਹੋ ਕੇ ਰਹੋ, ਗੁਰਪੁਰਬ ਨੂੰ ਏਦਾਂ ਹੀ ਮਨਾਉਂਦੇ ਰਹੋ, ਹਰ ਤਿਉਹਾਰ ਨੂੰ ਏਦਾਂ ਹੀ ਖੁਸ਼ਹਾਲੀ ਨਾਲ ਮਨਾਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।